ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ, ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ।
ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਬਿਨਾਂ ਡਰਾਂ ਤੋਂ, ਬਿਨਾਂ ਡਰਾਂ ਤੋਂ। ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ। ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੱਕੀਆਂ ਪ੍ਰੇਮ ਦੀਆਂ ਜਿੰਨਾਂ ਝਾਕੀਆਂ, ਖੋਲੀਆਂ ਸਵਰਗਾਂ ਲਈ ਉਹਨਾਂ ਤਾਕੀਆਂ, ਖੋਲੀਆਂ ਸਵਰਗਾਂ ਲਈ ਉਹਨਾਂ ਤਾਕੀਆਂ।
ਉਹ ਜਾਂਦੇ ਰਥ ਸ਼ੂਕਦੇ ਬਗੈਰ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਕਬੂਲ ਕਰਦੇ, ਕਬੂਲ ਕਰਦੇ, ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ।
ਬੈਂਕਾਂ ਅਸੀਂ ਉੱਚੀਆਂ ਇਹੋ ਜਿਹੇ ਨਰਾਂ ਤੋਂ,
ਇਹੋ ਜਿਹੇ ਨਰਾਂ ਤੋਂ, ਇਹੋ ਜਿਹੇ ਨਰਾਂ ਤੋਂ।
ਬੈਂਕਾਂ ਅਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ। ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।